ਕੈਂਡਲਸ,
ਲੋੜੀਂਦਾ ਸਮਾਨ ਲੈ ਕੇ ਆਏ।
ਲੋੜੀਂਦਾ ਸਮਾਨ।
ਲੋੜੀਂਦਾ ਸਮਾਨ।
ਬਿਸਕੁਟ ਵਗੈਰਾ, ਹਰ ਤਰ੍ਹਾਂ ਦਾ ਰਾਸ਼ਨ ਸਭ
ਜੀ, ਤੁਸੀਂ ਅੱਜ ਦਿੱਲੀ ਤੋਂ ਫਿਰੋਜ਼ਪੁਰ ਆਏ ਹੋ, ਹੜ੍ਹ ਪੀੜਤਾਂ ਵਾਸਤੇ ਤੁਸੀਂ ਲੋੜ ਦਾ ਸਮਾਨ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਇੱਕ ਮੈਸੇਜ ਮਿਲਿਆ ਕਿ ਅਸੀਂ ਜਾ ਰਹੇ ਹਾਂ ਫਿਰੋਜ਼ਪੁਰ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ, ਤੇ ਮੈਂ ਆਪਣਾ ਗਰੁੱਪ ਵਿੱਚ ਮੈਸੇਜ ਪਾਇਆ ਕਿ ਜਿਹਨੂੰ ਜਿਹਨੂੰ ਸੇਵਾਵਾਂ, ਜੋ ਨਹੀਂ ਉੱਥੇ ਪਹੁੰਚ ਸਕਦੇ, ਸੇਵਾਵਾਂ ਦੇਣਾ ਚਾਹੁੰਦੇ ਨੇ ਤੇ ਉਹ ਮੇਰੇ ਨਾਲ ਸੰਪਰਕ ਕਰਨ। ਤੇ ਬਾਬਾ ਜੀ ਦੀ ਇੰਨੀ ਮਿਹਰ ਹੈ, ਇੰਨੀ ਕਿਰਪਾ ਹੈ ਕਿ ਸੇਵਾ ਲਈ ਕੋਈ ਵੀ ਕੌਮ ਪਿੱਛੇ ਨਹੀਂ ਹੈ। ਮੈਂ ਕਿਸੇ ਵੀ ਧਰਮ ਦਾ ਨਾਮ ਨਹੀਂ ਲਵਾਂਗੀ ਕਿਉਂਕਿ ਕੋਈ ਵੀ ਕੌਮ ਪਿੱਛੇ ਨਹੀਂ ਹੈ। ਮੈਨੂੰ ਹਰ ਬੰਦੇ ਨੇ ਸੇਵਾ ਲਈ ਅਪਰੋਚ ਕੀਤਾ ਔਰ ਹਰ ਬੰਦੇ ਨੇ ਆਪਣੀ ਪੜਤ ਦੇ ਮੁਤਾਬਿਕ ਜਿੰਨੀ ਉਹ ਦੇ ਸਕਦਾ ਸੀ। ਈਵਨ ਤੁਸੀਂ ਮੰਨੋਗੇ ਨਹੀਂ, ਮੇਰੇ ਕੋਲੋਂ ਇੱਕ ਬੰਦੇ ਦੇ 100 ਰੁਪਏ ਟ੍ਰਾਂਸਫਰ ਕੀਤੇ ਕਿ ਇਹ ਮੇਰੇ ਵੱਲੋਂ ਇੱਕ ਉਹ ਸੇਵਾ ਮੈਂ ਦਿੰਦਾ ਵਾਂ 100 ਰੁਪਏ ਹੜ੍ਹ ਪੀੜਤਾਂ ਲਈ। ਮੈਂ ਇਹ ਨਹੀਂ ਕਹਿ ਰਹੀ ਕਿ 100 ਰੁਪਏ, ਬਟ ਉਹਦਾ ਭਾਵ ਦੇਖੋ, ਉਹਦਾ ਦੇਣ ਦਾ ਭਾਵ ਸੀ ਤੇ ਉਹ ਵੀ ਉਹਨੇ ਦਿੱਤਾ। ਤੇ ਅਸੀਂ ਕਿਸੇ ਨੇ ਕੈਂਡਲਸ ਦਿੱਤੀਆਂ, ਕਿਸੇ ਨੇ ਮੋਰਟਿਨ ਦਿੱਤਾ, ਕਿਸੇ ਨੇ ਮਾਚਸ ਦਿੱਤੀ, ਕਿਸੇ ਨੇ ਓਡੋਮੋਸ ਦਿੱਤਾ, ਕੱਪੜੇ, ਚੱਦਰਾਂ, ਬਿਸਕਿਟ ਦੇ ਪੈਕੇਟਸ, ਚਟਾਈਆਂ, ਹਰ ਤਰ੍ਹਾਂ ਦੀ ਜ਼ਰੂਰਤ ਦੀਆਂ ਦਵਾਈਆਂ, ਜੋ ਇਸ ਵਕਤ ਇੱਥੇ ਬਿਮਾਰੀਆਂ ਵਧਣਗੀਆਂ ਜਾਂ ਵੱਧ ਰਹੀਆਂ ਨੇ, ਸਕਿਨ ਦੀ ਐਲਰਜੀਜ਼, ਐਂਟੀ ਫੰਗਲ ਮੈਡੀਸਨਸ ਲੈ ਕੇ ਆਏ ਹਾਂ। ਕਫ ਐਂਡ ਕੋਲਡ ਦੇ ਜਿਹੜੇ ਦੋਸ਼ ਵਧਣਗੇ ਹੁਣ ਇਸ ਵਕਤ, ਕਿਉਂਕਿ ਪਾਣੀ ਇੱਥੇ ਬਹੁਤ ਜ਼ਿਆਦਾ ਖੜ ਗਿਆ ਤੇ ਕਫ ਦੇ ਦੋਸ਼ ਵਧਣਗੇ, ਉਹਦੇ ਕਰਕੇ ਕਫ ਤੋਂ ਰਿਲੇਟਡ ਪ੍ਰੋਬਲਮਸ, ਪੇਨ ਕਿਲਰ ਸਾਰੀਆਂ ਲੈ ਕੇ ਆਏ ਹਾਂ। ਬਹੁਤ ਸਾਰਾ, ਮਤਲਬ ਅਸੀਂ ਦੋ ਗੱਡੀਆਂ ਭਰ ਕੇ ਇੱਥੇ ਸਮਾਨ ਲੈ ਕੇ ਆਏ ਹਾਂ ਔਰ ਅਲੱਗ-ਅਲੱਗ ਕੈਂਪਸ 'ਚ ਜ਼ਰੂਰਤ ਦੇ ਮੁਤਾਬਿਕ ਇੱਥੇ ਵੰਡ ਰਹੇ ਹਾਂ।
ਮੈਮ, ਤੁਸੀਂ ਇੱਥੇ ਕਾਫੀ ਦਿਨ ਹੋ ਗਏ ਤੁਹਾਨੂੰ ਇੱਥੇ ਸੇਵਾ ਨਿਭਾਉਂਦਿਆਂ ਨੂੰ। ਤੁਹਾਨੂੰ ਹੋਰ ਲੱਗਦਾ ਹੈ ਇੱਥੇ ਕਿ ਕਿੰਨਾ ਕੁ ਟਾਈਮ ਹੋਰ ਸੇਵਾ ਜਿਹੜੀ ਇੱਥੇ ਚਾਹੀਦੀ ਹੈ, ਜਿਹੜੇ ਇੱਥੇ ਪੀੜਤ ਹੈਗੇ, ਹੜ੍ਹ ਪੀੜਤ ਹੈਗੇ ਲੋਕ?
ਮੇਰੇ ਹਿਸਾਬ ਨਾਲ ਹਲੇ ਤਾਂ ਪਾਣੀ ਉਤਰੇਗਾ ਤਾਂ ਜ਼ਿਆਦਾ ਲੋੜ ਪਏਗੀ ਤੇ ਅਸੀਂ ਇਹੀ ਪਲਾਨ ਕਰਦੇ ਆ ਰਹੇ ਹਾਂ ਕਿ 20-25 ਦਿਨ ਬਾਅਦ ਅਸੀਂ ਇੱਕ ਗੇੜਾ ਹੋਰ ਮਾਰਾਂਗੇ ਔਰ ਜਿਤਨੇ ਵੀ ਕੈਂਪ ਦੇ ਜਿਨ੍ਹਾਂ ਨੇ ਇੱਥੇ ਕੈਂਪ ਲਗਾਏ ਹੋਏ ਹੈ, ਉਹਨਾਂ ਤੋਂ ਨੰਬਰ ਕਲੈਕਟ ਕਰਕੇ ਜਾ ਰਹੇ ਹਾਂ ਤਾਂ ਕਿ ਉਹ ਸਾਨੂੰ ਦੱਸਣ ਕਿ ਅਗਲੀ ਵਾਰੀ ਅਸੀਂ ਜ਼ਰੂਰਤ ਦਾ ਹੀ ਸਮਾਨ ਲੈ ਕੇ ਆਈਏ, ਬਿਨਾਂ ਜ਼ਰੂਰਤ ਦੇ ਅਸੀਂ ਨਾ ਲੈ ਕੇ ਆਈਏ। ਜੋ ਚੀਜ਼ ਇੱਥੇ ਲੋੜ ਹੈ, ਜਿਤਨੀ ਲੋੜ ਹੈ, ਅਸੀਂ ਉਹੀ ਲੈ ਕੇ ਆਈਏ।
ਕੀ ਨਾਮ ਹੈ ਤੁਹਾਡਾ, ਕਿਹੜੀ ਸੰਸਥਾ ਵੱਲੋਂ ਆਏ?
ਮੈਂ ਕਿਸੇ ਸੰਸਥਾ ਵੱਲੋਂ ਨਹੀਂ ਆਈ ਹਾਂ। ਮੇਰਾ ਨਾਮ ਸੁਖਮੀਤ ਕੌਰ ਹੈ। ਮੈਂ ਨੈਚੁਰੋਪੈਥੀ ਦੀ ਡਾਕਟਰ ਹਾਂ ਔਰ ਮੈਂ ਆਪਣਾ ਇੱਕ ਨੈਚੁਰੋਪੈਥੀ ਦਾ ਕਲੀਨਿਕ ਚਲਾਉਂਦੀ ਹਾਂ ਦਿੱਲੀ ਵਿੱਚ। ਮੈਂ ਆਪਣੇ ਫਰੈਂਡ ਸਾਡੇ ਨਾਲ ਆਏ ਨੇ ਦਰਵਿੰਦਰ ਸਿੰਘ ਜੀ, ਇਹਨਾਂ ਦੇ ਨਾਲ ਔਰ ਆਪਣੇ ਬੱਚਿਆਂ ਦੀ ਟੀਮ ਨਾਲ ਲੈ ਕੇ ਆਈ ਹਾਂ ਔਰ ਇੱਥੇ ਸੇਵਾ ਨਿਭਾਉਣ ਆਏ ਹਾਂ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ।
ਹੜ੍ਹ ਪੀੜਤਾਂ ਵਾਸਤੇ ਕੋਈ ਸੇਵਾ ਨਿਭਾ ਰਹੇ ਹੋ ਬੰਨਾਂ ਤੇ ਆ ਕੇ, ਕੀ ਸਥਿਤੀ ਹੈ ਤੇ ਕੀ ਸੇਵਾ ਲੈ ਕੇ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪੰਜਾਬ ਅੱਜ ਬੜੀ ਇੱਕ ਮੁਸੀਬਤ ਦੀ ਘੜੀ ਚੋਂ ਲੰਘ ਰਿਹਾ ਹੈ, ਜੋ ਕਿ ਪਾਣੀ ਪੂਰੇ ਪੰਜਾਬ ਦੇ ਜ਼ਿਲ੍ਹੇ, 12 ਜ਼ਿਲ੍ਹੇ ਪੰਜਾਬ ਦੇ ਜਿਹੜੇ ਪਾਣੀ ਦੀ ਮਾਰ 'ਚ ਆ ਚੁੱਕੇ ਨੇ।
ਫਿਰ ਇੱਥੇ ਜਿਹੜੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਇੱਥੇ ਗੁਰੂ ਨਾਨਕ ਸਾਹਿਬ ਸਾਨੂੰ ਸੇਵਾ ਬਖਸ਼ ਕੇ ਗਿਆ ਸੀ ਪੰਜਾਬੀਆਂ ਨੂੰ ਔਰ ਸਿੱਖ ਕੌਮ ਨੂੰ, ਉਹੀ ਸੇਵਾ ਪੂਰੀ ਸਿੱਖ ਕੌਮ, ਗੁਰੂ ਨਾਨਕ ਸਾਹਿਬ ਦੇ ਵਾਰਸ ਕਲਗੀਧਰ ਦੇ ਪੁੱਤਰ, ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਦਿੱਲੀ ਆ, ਚਾਹੇ ਕਿਤੇ ਵੀ ਉੜੀਸਾ, ਬਿਹਾਰ 'ਚ ਵੀ ਮੁਸੀਬਤਾਂ ਆਉਂਦੀ ਹੈ, ਗੁਰੂ ਨਾਨਕ ਦੇ ਸਿੱਖ ਕਲਗੀਧਰ ਦੇ ਪੁੱਤਰ ਉੱਥੇ ਵੀ ਰਸਦਾਂ ਲੈ ਕੇ ਪਹੁੰਚਦੇ ਆ। ਅੱਜ ਮੈਨੂੰ ਦੁੱਖ ਵੀ ਆ ਤੇ ਪੰਜਾਬੀਆਂ ਤੇ ਇੱਕ ਮਾਣ ਵੀ ਮਹਿਸੂਸ ਕਰ ਰਿਹਾ ਵੀ ਜੇ ਪੰਜਾਬ 'ਚ ਮੁਸੀਬਤ ਆਈ ਹੈ, ਚਾਹੇ ਪੰਜਾਬੀ ਰਾਜਸਥਾਨ 'ਚ ਬੈਠਾ, ਚਾਹੇ ਦਿੱਲੀ 'ਚ ਬੈਠਾ, ਚਾਹੇ ਬਿਹਾਰ, ਉੜੀਸਾ, ਓਨਾ ਹੀ ਦੁੱਖ ਆਇਆ ਸਾਰਿਆਂ ਨੂੰ। ਫਿਰ ਇਹ ਭੈਣ ਅੱਜ ਸੁਖਮੀਤ ਕੌਰ ਆ, ਵੀਰ ਧਰਮਿੰਦਰ ਸਿੰਘ ਦਿੱਲੀ ਤੋਂ ਰਸਦਾਂ ਲੈ ਕੇ ਆਏ ਨੇ। ਇਹ ਪੂਰੇ ਕੈਂਪਾਂ 'ਚ ਇੱਥੇ ਸਪਲਾਈ ਦੇ ਰਹੇ, ਨਾਲੇ ਪੁੱਛ ਰਹੇ ਵੀ ਕਿਸ ਚੀਜ਼ ਦੀ ਲੋੜ ਆ। ਇਹਨਾਂ ਦਾ ਵੀਰਾਂ ਦਾ ਵੀ ਅਸੀਂ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੇ ਹਾਂ। ਪਿੱਛੇ ਸਾਰੇ ਹਮਦ ਵਾਲੇ ਪਿੰਡ, ਇਸ ਪਿੰਡ 'ਚ ਸਾਰੇ ਕੈਂਪਾਂ 'ਚ ਜਾ ਰਹੇ ਨੇ। ਤੇ ਇੱਕ ਗੱਲ ਦਾ ਦੁੱਖ ਹੈ ਵੀ ਕਿਹੜੀ ਸਾਡੇ ਦੇਸ਼ ਦੀ ਔਰ ਪੰਜਾਬ ਦੀ ਸਰਕਾਰ, ਜਿਨ੍ਹਾਂ ਨੇ ਇਹਨਾਂ ਪ੍ਰਬੰਧ ਕਰਨਾ ਸੀ ਦਰਿਆਵਾਂ ਦਾ ਸਹੀ ਤਰੀਕੇ ਨਾਲ, ਜੇ ਸਾਡੇ ਵਰਗੇ ਕੋਈ ਸਿੱਖ ਕੌਮ ਦੇ ਲੀਡਰ ਜਾਂ ਬਿਆਨ ਦਿੰਦੇ ਆ ਨਾ ਇਹੋ ਜਿਹਾ ਵੀ ਪਾਣੀ ਮੀਂਹ ਦਾ ਨਹੀਂਗਾ, ਤੇ ਇਹ ਕਹਿੰਦੇ ਤਾਂ ਅੱਤਵਾਦੀ ਸੋਚ ਵਾਲੇ, ਵੱਖਰੀ ਸੋਚ ਦੇ ਬੰਦੇ ਆ, ਦੇਸ਼ ਨੂੰ ਪਾੜਨ ਦੀ ਗੱਲਾਂ ਕਰਦੇ ਆ। ਹੁਣ ਇੱਕ ਦੇਸ਼ ਦੀ ਸੁਪਰ ਪਾਵਰ ਅਮਰੀਕਾ ਦੇ ਰਾਸ਼ਟਰਪਤੀ ਨੇ ਬਿਆਨ ਦਿੱਤਾ ਵੀ ਪਾਣੀ ਮੀਂਹ ਦਾ ਨਹੀਂਗਾ, ਇਹ ਪਾਣੀ ਪੰਜਾਬ ਨੂੰ ਡੋਬਣ ਲਈ, ਉਹ ਲਹਿੰਦੇ ਪੰਜਾਬ ਨੂੰ ਡੋਬਣ ਲਈ ਇਹ ਛੱਡਿਆ ਗਿਆ ਏ। ਤੇ ਹੁਣ ਇੱਥੋਂ ਹਿੰਦੁਸਤਾਨ ਦੇ ਕਿਸੇ ਲੀਡਰ ਨੂੰ ਅਮਰੀਕਾ ਕੇ ਜਵਾਬ ਦੇਣਾ ਨਹੀਂ ਆਇਆ। ਇਹ ਪਾਣੀ ਮੀਂਹ ਦਾ ਨਹੀਂਗਾ। ਜੇ ਪਾਣੀ ਪਹਿਲੋਂ ਸਰਕਾਰਾਂ ਕੰਟਰੋਲ ਕਰ ਲੈਂਦੀਆਂ ਨੇ, ਨਾ ਪੰਜਾਬ ਦਾ ਨੁਕਸਾਨ ਹੋਣਾ ਸੀ, ਨਾ ਕਿਸੇ ਹੋਰ ਸਟੇਟ ਦਾ ਨੁਕਸਾਨ ਹੋਣਾ ਸੀ। ਇਹ ਜਾਣ ਬੁੱਝ ਕੇ ਪਾਣੀ ਪੰਜਾਬ ਦੇ ਰਾਹੀਂ ਪਾਕਿਸਤਾਨ ਭੇਜਿਆ, ਪਾਕਿਸਤਾਨ ਦਾ ਨੁਕਸਾਨ ਹੋਇਆ, ਇੱਥੇ ਪੂਰੇ ਪੰਜਾਬ ਦਾ ਨੁਕਸਾਨ ਹੋ ਗਿਆ। ਜੇ ਪਾਣੀ ਕਿਤੇ ਗੁਜਰਾਤ 'ਚ ਆ ਜਾਂਦਾ, ਇਹ ਹੜ੍ਹ ਕਿਤੇ ਮਹਾਰਾਸ਼ਟਰ 'ਚ ਆ ਜਾਂਦਾ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾ ਕੇ ਉੱਥੇ ਮਹਾਰਾਸ਼ਟਰ 'ਚ, ਗੁਜਰਾਤ 'ਚ ਬਹਿ ਜਾਣਾ ਸੀ। ਅਰਬਾਂ ਰੁਪਈਆਂ ਦਾ ਅੱਜ ਨੂੰ ਐਲਾਨ ਉੱਥੇ ਫੰਡ ਜਾਰੀ ਕਰ ਦੇਣਾ ਸੀ ਮਹਾਰਾਸ਼ਟਰ ਵਾਸਤੇ, ਗੁਜਰਾਤ ਵਾਸਤੇ। ਪੰਜਾਬ ਵਾਸਤੇ ਇੱਥੇ ਆਇਆ ਉਹ ਦਿਨ ਗ੍ਰਹਿ ਆਪਣਾ ਖੇਤੀਬਾੜੀ ਮੰਤਰੀ ਆ, ਕੋਈ ਮੋਟਾ ਫੰਡ ਜਾਰੀ, ਗੇੜਾ ਮਾਰ ਕੇ ਇਲਾਕਾ ਵੇਖ ਕੇ ਚਲੇ ਗਏ ਨੇ। ਜੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਆਂਦਾ ਹੈ, ਉਹ ਵੀ ਇੱਥੇ ਸੋਸ਼ਲ ਡਰਾਮੇ ਕਰਕੇ ਚਲਾ ਜਾਂਦਾ, ਕੋਈ ਕਿਸੇ ਨੂੰ ਪੰਜਾਬ ਨੂੰ ਦੇਖ। ਸਾਡੇ ਪੰਜਾਬੀ ਵੀਰ ਕਿੱਥੇ ਬੈਠੇ ਆ ਜਾਂ ਹੋਰ ਕਿਹੜੇ ਸਮਾਜ ਸੇਵੀ ਸੰਸਥਾ ਸੇਵਾ ਕਰ ਰਹੀਆਂ ਨੇ, ਸਰਕਾਰ ਵੱਲੋਂ ਕੋਈ ਰਾਹਤ ਫੰਡ ਨਹੀਂ ਆਇਆ ਪੰਜਾਬ ਨੂੰ।
ਜਿਸ ਤਰ੍ਹਾਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈ ਵੀ ਇਹ ਜਿਹੜੀਆਂ ਪਾਣੀ ਦੀ ਜਿਹੜੀ ਆਫਤ ਵਿੱਚ ਜਾਣ ਬੁੱਝ ਕੇ ਲਿਆਂਦੀ ਹੈ, ਕੀ ਇਹ ਕਾਰਪੋਰੇਟ ਘਰਾਣਿਆਂ ਨੂੰ ਪੈਲੀਆਂ ਕਿਸਾਨਾਂ ਦੀਆਂ ਖੋਹਣ ਦਾ ਇੱਕ ਮਨਸੂਬਾ ਸੀਗਾ ਇਹਨਾਂ ਦਾ?
ਬਿਲਕੁਲ ਵੀ ਕਿਵੇਂ ਪਿੱਛੇ ਪੰਜਾਬੀ ਇੱਥੋਂ ਦੇ ਕਿਸਾਨ ਜਥੇਬੰਦੀਆਂ ਇੰਨੀਆਂ ਐਕਟ ਹੋ ਚੁੱਕੀਆਂ ਨੇ, ਹਰ ਚੀਜ਼ ਦਾ ਸਰਕਾਰ ਤੋਂ ਜਵਾਬ ਮੰਗਦੀਆਂ ਨੇ। ਕਿਵੇਂ ਪਿੱਛੇ ਇਹਨਾਂ ਪੰਜਾਬ ਦੀ ਪੈਲੀ ਐਕਵਾਇਰ ਕੀਤੀ ਸੀ, ਕਿਸਾਨਾਂ ਨੇ ਧਰਨੇ ਲਾ ਕੇ ਉਹ ਕਾਨੂੰਨ ਵਾਪਸ ਲੈ ਲਿਆ। ਵੀ ਕਿਸੇ ਤਰੀਕੇ ਨਾਲ ਕਿਹੜੇ ਕਿਸਾਨਾਂ ਦਾ, ਪੰਜਾਬ ਦੇ ਦਾ ਖੇਤੀ ਵੱਲ ਮੂੰਹ ਮੁੜ ਜਾਵੇ, ਵੀ ਖੇਤੀ ਦਾ ਨਾਂ, ਖੇਤੀ ਸੂਬਾ ਲਾਹੇਵੰਦ ਨਹੀਂ, ਖੇਤੀ ਧੰਦਾ ਲਾਹੇਵੰਦ, ਛੱਡ ਦਿਓ ਖੇਤੀ। ਇਹ ਸੈਂਟਰ ਦੀ ਔਰ ਪੰਜਾਬ ਸਰਕਾਰ ਦੀ ਇੱਥੇ ਇਹੀ ਪਾਲਿਸੀ, ਹੋਰ ਦੂਜੀ ਪਾਲਿਸੀ ਨਹੀਂ ਕੋਈ ਗੀ।
ਇਹੀ ਨੀਤੀ ਹੈ ਵੀ ਆਪਣੇ ਆਪ ਵੀ ਕਿਸਾਨ ਆਪਦੀਆਂ ਜਿਹੜੀਆਂ ਪੈਲੀਆਂ ਨੇ ਵੀ ਦੇ ਦੇਣ।
ਕਿਸਾਨ ਪੈਲੀ ਦਾ ਮਨ ਦੁਖੀ ਹੋ ਜਾਵੇ, ਵੀ ਕਿਸਾਨ ਇੰਨਾ ਕਰਜ਼ਾਈ ਹੋ ਜਾਏ, ਪੰਜਾਬ ਦਾ ਕਰਜ਼ਾਈ ਕਰ ਦਿਓ, ਫਸਲ ਨਾ ਰਵੇ, ਖਾਣ ਨੂੰ ਕੋਈ ਦਾਣੇ ਨਾ ਰਹਿਣ, ਵੀ ਇਹ ਪੈਲੀ ਵੇਚਣ ਤੋਂ ਮਜਬੂਰ ਹੋ ਜਾਏ, ਹੋਰ ਦੂਜੀ ਕੋਈ ਗੱਲ ਨਹੀਂ। ਮੈਂ ਇਹੀ ਗੱਲ ਸਮਝਦਾ ਤੇ ਦੂਜੀ ਕੋਈ ਗੱਲ ਨਹੀਂ। ਇਹ ਸਾਰੀ ਸੈਂਟਰ ਦੀ ਔਰ ਮਿਲੀ ਭੁਗਤ ਪੰਜਾਬ ਦੀ ਰਲ ਕੇ ਆ।
ਕਿ ਕਈ ਨਹਿਰਾਂ ਖਾਲੀ ਵੀ ਪਈਆਂ ਨੇ, ਇਹ ਜਿਹੜਾ ਪਾਣੀ ਉਹਨਾਂ ਵਿੱਚ ਵੀ ਛੱਡਿਆ ਜਾ ਸਕਦਾ ਸੀ, ਕਾਰਨ ਵੀ ਸਰਕਾਰ ਉਹਦੇ ਤੇ ਪੈਸਾ ਵੇਸਟ ਨਹੀਂ ਕਰਨਾ ਚਾਹੁੰਦੀ ਸੀ, ਕੀ ਇਹ ਵੀ ਇੱਕ ਕਾਰਨ ਹੈ?
ਮੇਰਾ ਰਾਜਸਥਾਨ ਦੇ ਵਿੱਚ ਮਸ਼ੀਨਾਂ ਚੱਲਦੇ, ਕੰਮ ਚੱਲਦਾ। 2 ਸਾਲ ਤੋਂ ਰਾਜਸਥਾਨ ਬਿਲਕੁਲ ਪਾਣੀ ਸਹੀ ਨਹੀਂ ਗਿਆ। ਰਾਜਸਥਾਨ ਦੇ ਕਿਸਾਨ ਭੁੱਖੇ ਮਰ ਰਹੇ, ਉਹਨਾਂ ਦੀਆਂ ਫਸਲਾਂ 2 ਸਾਲ ਤੋਂ ਨਹੀਂ ਬੀਜੀਆਂ ਗਈਆਂ। ਕਿਤੋਂ ਫਸਲ ਉੱਥੇ ਬਿਲਕੁਲ ਪਾਣੀ ਨਹਿਰਾਂ 3-3 ਮਹੀਨੇ ਦੀ ਬੰਦੀ ਸੀ। ਜੇ ਉਹ ਸਹੀ ਤਰੀਕੇ ਨਾਲ ਪਾਣੀ ਵੱਧ ਵੀ ਹੁੰਦਾ, ਨਹਿਰਾਂ 'ਚ ਪਾ ਕੇ ਰਾਜਸਥਾਨ ਦੇ ਹੋਰ ਸਟੇਟਾਂ ਨੂੰ, ਹਰਿਆਣੇ 'ਚ ਪਾਣੀ ਜਾਂਦਾ, ਸਾਰੀਆਂ ਨਹਿਰਾਂ ਨੂੰ ਫੁੱਲ ਕਰਕੇ ਇਹ ਪਾਣੀ ਕਵਰ ਕਰ ਸਕਦੇ ਸੀ। ਇਹ ਜਾਣ ਬੁੱਝ ਕੇ ਪੰਜਾਬ ਦੇ ਕਿਸਾਨਾਂ ਦਾ ਕਿਸਾਨੀ ਤੋਂ ਮੂੰਹ ਮੋੜਨ ਦੀ ਆ। ਇਹ ਤੋਂ ਵੱਧ ਕੋਈ ਗੱਲ ਨਹੀਂ ਸਮਝਦਾ। ਇਹ ਜੋ ਮਰਜ਼ੀ ਕਹਿ ਲੈਣ, ਸਾਡਾ ਬਿਆਨ ਕੁਛ ਮਰਜ਼ੀ ਸਮਝ ਲੈ, ਬਿਆਨ ਇਹ ਤੋਂ ਦੂਜੀ ਗੱਲ ਨਹੀਂ ਗੀ। ਇਹ ਸਾਡੇ ਕਿਹੜੇ ਪੰਜਾਬੀ ਵੀਰ, ਸਾਡੇ ਕਿਸਾਨ ਜਥੇਬੰਦੀਆਂ, ਇੱਥੇ ਮੁਸਲਮਾਨ ਵੀਰ ਵੀ ਆ ਰਹੇ ਆ, ਹਿੰਦੂ ਵੀਰ ਵੀ ਆ ਰਹੇ ਆ, ਸਾਰੇ ਵੀਰ ਇੱਥੇ ਲੰਗਰ ਲੈ ਕੇ ਜੋ ਵੀ ਧਰਮ ਨੂੰ ਰਿਲੇਟਡ ਉਹ ਸੇਵਾ ਕਰ ਰਿਹਾ। ਪਰ ਉਹ ਕਰ ਰਹੇ ਆ ਸਮਾਜ ਸੇਵੀ ਜਥੇਬੰਦੀਆਂ 'ਚ, ਉਹ ਦਿੱਲੀ 'ਚ ਬੈਠੀਆਂ ਨੇ। ਇਹ ਵੀਰ ਦਿੱਲੀ ਤੋਂ ਚੱਲ ਕੇ ਭੈਣ ਜੀ ਆਏ ਨੇ, ਭਾਈ ਧਰਮਿੰਦਰ ਸਿੰਘ ਦਿੱਲੀ ਤੋਂ ਰਾਸ਼ਨ ਲੈ ਕੇ ਆਏ ਆ। ਤਾਂ ਪਰਸੋਂ ਰਾਜਸਥਾਨ ਤੋਂ ਸਾਡੇ ਵੀਰ ਆਏ ਸੀ, ਗੱਡੀਆਂ ਚੌਕਰ ਦੀਆਂ ਲੈ ਕੇ ਭਰ ਕੇ ਉੱਥੇ ਵੰਡਾਇਆ ਪਿੱਛੇ। ਇੱਦਾਂ ਕਰਕੇ ਬਾਹਰੋਂ ਲੋਕਾਂ ਦਾ ਸਾਨੂੰ ਹੋਰ ਵੀ ਫੋਨ ਆ ਰਹੇ ਆ, ਪਰ ਉਹ ਸੇਵਾ ਕਰਨ ਆ ਰਹੇ ਆ ਪੰਜਾਬ ਦਾ ਦਰਦ ਸਮਝ ਕੇ। ਸਰਕਾਰਾਂ ਦੇ ਮਨ 'ਚ ਇੱਥੇ ਮੰਤਰੀ ਆਉਂਦੇ ਆ, ਫੋਟੋ ਲਵਾ ਕੇ ਚਲੇ ਜਾਂਦੇ, ਪਾਣੀ ਉਹ ਤੋਂ ਵੱਧ ਕੁਛ ਨਹੀਂ ਗਾ ਜੀ। ਉਹ ਕਿਹੜੇ ਕਿਸਾਨਾਂ ਦਾ ਰਾਸ਼ਨ, ਇੱਥੇ ਇੱਕ ਇਹਨਾਂ ਦਾ ਮੰਤਰੀ ਆ ਮਾਝੇ ਦਾ, ਲਾਲਜੀਤ ਕੀ ਬੋਲਦੇ ਉਹਨੂੰ, ਉਹ ਕਿਸਾਨ ਰਾਸ਼ਨ ਲੈ ਕੇ ਆਏ ਪਿੰਡਾਂ ਦੇ, ਕਿਹੜੇ ਮੁੰਡੇ ਬਾਹਰ ਗੱਡੀਆਂ ਪਾਉਂਦੇ, ਆਪਦੀ ਫੋਟੋ ਨਾਲ ਪਾ ਲਈ, ਕਹਿੰਦਾ ਮੈਂ ਲੈ ਕੇ ਆਇਆ, ਬਾਅਦ 'ਚ ਉਹਨਾਂ ਕਿਹਾ ਤਾਂ ਅਸੀਂ ਲੈ ਕੇ ਆਏ ਗੱਡੀਆਂ ਲੈ ਕੇ। ਇੱਥੇ ਇਹ ਕੁਛ ਵੀ ਹੋ ਰਿਹਾ, ਡਰਾਮੇਬਾਜ਼ੀ ਵੀ ਹੋ ਰਹੀਆਂ ਨੇ। ਇਹ ਗੱਲ ਜੀ।
ਨਿਸ਼ਕਾਮ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਤੁਹਾਡਾ, ਕਿਉਂਕਿ ਸਾਡੇ ਵੀਰ ਜਿਹੜੇ ਆ, ਪੱਤਰਕਾਰ ਵੀਰਾਂ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਜਿਹੜੀ ਤੁਸੀਂ ਇੱਥੋਂ ਆਵਾਜ਼ ਪਹੁੰਚਾਉਣੀ ਸਾਡੀ ਜਿਹੜੀ ਆ, ਜਿਹੜੀ ਸਾਡੀ ਦਰਦ ਜਿਹੜਾ ਸਾਡਾ, ਉਹ ਤੁਹਾਡੇ ਚੈਨਲਾਂ ਤੋਂ ਬਗੈਰ ਦਰਦ ਨਹੀਂ ਪਹੁੰਚਦਾ ਸਾਡਾ। ਇਹ ਜਿਹੜੇ ਕਿਸਾਨ ਵੀਰ ਮੇਰੇ ਨਾਲ ਸਾਰੇ ਖੜ੍ਹੇ ਆ, ਤਕਰੀਬਨ ਅਸੀਂ 10 ਦਿਨ ਤੋਂ ਜਿਹੜਾ ਇੱਥੇ ਕੈਂਪ ਲਾ ਰਹੇ ਹਾਂ ਤੇ 24 ਦਿਨ ਤੋਂ ਅਸੀਂ ਪਿੱਛੇ ਸੇਵਾਵਾਂ ਨਿਭਾ ਰਹੇ ਹਾਂ। ਸਾਡੇ ਤਿੰਨ ਕੈਂਪ ਪਿੱਛੇ ਚੱਲਦੇ ਆ, ਸੁਲਤਾਨਪੁਰ ਚੱਲਦਾ, ਸ਼ੇਰੇ ਵਾਲਾ ਉੱਧਰ ਉਸ ਸਾਈਡ ਵੀ ਅਸੀਂ ਜਿਹੜੀਆਂ ਹੁਣ ਸੇਵਾਵਾਂ ਸ਼ੁਰੂ ਸ਼ੇਰੇ ਵਾਲੇ ਹੁਣ ਕਰਨੀਆਂ, ਸੁਲਤਾਨਪੁਰ ਤਕਰੀਬਨ ਅਸੀਂ ਪਹਿਲਾਂ ਤੋਂ ਸ਼ੁਰੂ ਕਰ ਰਹੇ ਹਾਂ। ਅਸੀਂ ਇੱਥੇ ਵੇਖ ਰਹੇ ਹਾਂ ਵੀ ਬਹੁਤ ਵੱਡਾ ਦੁੱਖ ਕਸ਼ਟ ਵੇਖ ਕੇ ਅਸੀਂ ਜਿਹੜਾ ਸਿਸਟਮ ਸ਼ੁਰੂ ਕੀਤਾ ਪ੍ਰਸ਼ਾਦੇ ਪਾਣੀ ਦਾ, ਲੰਗਰ ਜਿਹੜਾ ਤਿਆਰ ਕਰਕੇ, ਲੰਗਰ ਤਿਆਰ ਕਰਕੇ ਜਿਹੜੇ ਲੋੜਵੰਦ ਵੀਰ ਇਹਨਾਂ ਨੂੰ ਕਹੇ ਇੱਥੇ ਛਕੋ, ਇੱਥੇ ਵੀ ਪ੍ਰਸ਼ਾਦਾ ਚੱਲਦਾ, ਰਾਤ 12 ਵੱਜ ਜਾਂਦੇ ਕਿ 1 ਵੱਜ ਜਾਂਦੇ ਸਾਨੂੰ। ਗੁਰਦੁਆਰਾ ਸਾਹਿਬ ਦੇ ਵਿੱਚ ਸਾਰਾ ਪ੍ਰਸ਼ਾਦਾ ਉੱਥੇ ਵੀ ਚੱਲਦਾ ਰਹਿੰਦਾ। ਅਸੀਂ ਆ ਫਿਲੌਰ ਤੋਂ ਗੁਰਦੁਆਰਾ ਭਗਤ ਧੰਨਾ ਜੀ ਪਿੰਡ ਬੇਗਮਪੁਰ ਤੋਂ, ਔਰ ਪਿਛੋਕੜ ਸਾਡਾ ਜਿਹੜਾ ਜੈਪੁਰ ਤੋਂ, ਅਸੀਂ ਗੁਰਦੁਆਰਾ ਜਨਮ ਸਥਾਨ ਭਗਤ ਧੰਨਾ ਜੀ ਸਥਾਨ ਤੋਂ। ਤਕਰੀਬਨ ਅਸੀਂ ਇਹ ਜਿਹੜਾ ਸੰਤਾਪ ਜਿਹੜਾ 23 ਵਿੱਚ ਵੀ ਅਸੀਂ ਹੰਢਾਇਆ, 3 ਮਹੀਨੇ ਜਿਹੜੀ ਅਸੀਂ ਲੰਗਰ ਪਿੱਛੇ ਲੰਗਰਾਂ ਦੀ ਸੇਵਾ ਕੀਤੀ, ਉਦੋਂ ਵੀ 3 ਮਹੀਨੇ ਸਾਨੂੰ ਲੱਗ ਗਏ ਸੀ ਇਹ ਜ਼ਮੀਨਾਂ ਕਰਾਉਣ ਤੇ, ਇਹ ਕਿਸਾਨ ਵੀਰਾਂ ਦੀਆਂ ਹਰੀਕਿਆਂ ਤੱਕ ਜ਼ਮੀਨਾਂ ਕਰਾ ਗਏ ਉਸ ਸਮੇਂ। ਤੇ ਆਹ ਫੜੋ। ਉਸ ਸਮੇਂ ਵੀ ਸਾਡਾ ਜਿਹੜਾ ਸਮਾਂ ਸੀ, ਬੜਾ ਹੀ ਭਿਆਨਕ ਸਮਾਂ ਲੰਘਾਇਆ। ਅੱਜ ਜਿਹੜੀ ਭੈਣ ਜੀ ਹੋਣਾਂ ਗੱਲ ਕੀਤੀ ਤੁਹਾਡੇ ਨਾਲ ਪਹਿਲੋਂ ਵੀ ਜਿਹੜੀ ਪੀੜਾ ਹੈ, ਇਹ ਦਰਦ ਇਹੋ ਜਿਹਾ ਵੀ ਫਸਲਾਂ ਜਦੋਂ ਇਹਨਾਂ ਵਿੱਚ ਜਾਨਵਰ ਜਿਹੜੇ ਆ ਗਏ ਆ, ਇਹ ਮੁਸ਼ਕ ਮਾਰਨ ਡਿਆ ਪੈਣਾ, ਜਾਨਵਰ ਜਿਹੜੇ ਮਰ ਗਏ ਵਿੱਚ, ਮੈਡੀਕਲ ਸਹੂਲਤਾਂ, ਫਿਰ ਉਦੋਂ ਬਾਅਦ ਜਿਹੜੀਆਂ ਕਣਕਾਂ ਬੀਜਣੀਆਂ ਸੀ ਇਹਨਾਂ ਜ਼ਿਮੀਂਦਾਰਾਂ ਦੀਆਂ, ਉਹਦੀਆਂ ਸਹੂਲਤਾਂ ਜਿਹੜੀਆਂ ਸਾਨੂੰ ਜ਼ਰੂਰੀ ਚਾਹੀਦੀਆਂ ਸਾਡੇ ਕੈਂਪ ਨੂੰ। ਅਸੀਂ ਮੇਨ ਜਿਹੜਾ ਵੀ ਸਾਡਾ 3 ਮਹੀਨੇ ਦਾ ਟਾਰਗੇਟ ਇੱਥੇ ਆ, ਅਸੀਂ ਫਸਲਾਂ ਇਹਨਾਂ ਦੀਆਂ ਬੀਜ ਕੇ ਜਾਣਾ, ਡੀਜ਼ਲ ਆਪ ਲੈ ਕੇ ਆਉਣਾ, ਡਾਈ ਆਪ ਲੈ ਕੇ ਆਉਣੀ, ਬੀਜ ਆਪ ਲੈ ਕੇ ਆਉਣੇ ਆ। ਜਿਹੜੇ ਵੀ ਜਿਹੜੇ ਕਿਸਾਨ ਵੀਰ, ਛੋਟੇ ਕਿਸਾਨ ਵੀਰ ਨੇ, ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਕੇ ਅਸੀਂ ਜਾਣੀ ਇੱਥੇ। ਸਾਡੇ ਵੱਲੋਂ ਇਹ ਸੰਦੇਸ਼ ਆ ਵੀ ਜਿਹੜੇ ਵੀਰ ਤੁਹਾਡਾ ਚੈਨਲ ਵੇਂਹਦੇ ਆ, ਸਾਡੇ ਨਾਲ ਕਨੈਕਟ ਵੀ ਕਰ ਸਕਦੇ, ਤੁਸੀਂ ਨੰਬਰ ਵੀ ਸਾਡਾ ਦੇ ਦਿਓ ਜੇ। ਸਾਡਾ ਸਿਸਟਮ ਇਹ ਆ ਵੀ ਵੱਧ ਤੋਂ ਵੱਧ ਜਿਹੜੀ ਉਹਨਾਂ ਦੀ ਹੈਲਪ ਹੋਵੇ, ਜਿਹੜੇ ਅੰਦਰ ਪਾਣੀ ਜਿਨ੍ਹਾਂ ਦੀ ਫਸਲ ਮਰ ਗਈ।
ਤੁਸੀਂ ਨੰਬਰ ਮੈਂਸ਼ਨ ਕਰ ਦੇਣਾ।
95217 19280 ਤੇ ਕਾਲ ਕਰ ਸਕਦੇ ਆ। ਸਾਡੀ ਸੋਚ ਇਹ ਹੀ ਆ, ਪ੍ਰਸ਼ਾਦਾ ਜਿਹੜਾ ਤਿਆਰ ਕਰਕੇ ਇਹਨਾਂ ਨੂੰ ਪਹੁੰਚੇ। ਅੱਜ ਬੜੀ ਭਿਆਨਕ ਸਥਿਤੀ ਦੇ ਵਿੱਚ ਆ ਤੇ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ। ਜਿਵੇਂ ਤੁਹਾਨੂੰ ਮੈਂ ਦੱਸਿਆ, ਖਾਦ ਦੀ ਲੋੜ ਬਹੁਤ ਜ਼ਿਆਦਾ ਆ, ਬੀਜ ਦੀ ਲੋੜ ਬਹੁਤ ਜ਼ਿਆਦਾ, ਡੀਜ਼ਲ ਦੀ ਲੋੜ ਬਹੁਤ ਜ਼ਿਆਦਾ। ਆਪ ਇੱਥੇ ਆਉਣ, ਸਾਡੇ ਨਾਲ ਸੇਵਾ ਵੀ ਕਰਾਉਣ ਕੈਂਪ ਦੇ ਵਿੱਚ ਆ ਕੇ। ਇਹ ਨਹੀਂ ਅਸੀਂ ਆਂਹਦੇ ਵੀ ਸਾਨੂੰ ਦੇ ਜਾਣ, ਸਾਨੂੰ ਭੇਜ ਦੇਣ, ਸਾਨੂੰ ਕੋਈ ਲਾਲਚ ਨਹੀਂ।
ਕੋਲ ਇਸ ਟਾਈਮ ਰਹਿਣ ਬਸੇਰਾ ਨਹੀਂ ਹੈਗਾ, ਉਹਨਾਂ ਵਾਸਤੇ ਰਹਿਣ ਦਾ ਵੀ ਤੁਹਾਡੇ ਵੱਲੋਂ ਇੰਤਜ਼ਾਮ?
ਸਾਡੇ ਕੋਲ ਪੂਰਾ ਇੰਤਜ਼ਾਮ ਜੀ। ਸਾਡੇ ਕੋਲ ਸਾਡੇ ਕੋਲ 100 ਤੋਂ ਲੱਗੇ 200, 400, 500, 1000 ਬੰਦਾ ਵੀ ਆ ਜੇ।
ਕਿੰਨੇ ਜਣਿਆਂ ਦਾ?
ਸਾਡੇ ਅਸੀਂ ਮਹਾਂਪੁਰਸ਼ਾਂ ਦਾ ਜਿਹੜਾ ਇੱਥੇ ਦੂਖ ਨਿਵਾਰਨ ਗੁਰਦੁਆਰਾ ਸਾਹਿਬ ਲਿਆ ਹੋਇਆ, ਉਹਦੇ ਵਿੱਚ ਸਾਡਾ ਜਿਹੜਾ ਸਟੋਰ ਆ, ਉੱਥੇ ਸਾਰੀ ਰਸਦ ਰੱਖਦੇ ਅਸੀਂ। ਗੁਰਦੁਆਰਾ ਸਾਹਿਬ ਵਿੱਚ ਅਸੀਂ ਇੱਥੇ ਵੀ ਸਟੋਰਿੰਗ ਦੇ ਵਾਸਤੇ ਦੋ ਕਮਰੇ ਦਿੱਤੇ ਸਾਨੂੰ ਸਿੰਘਾਂ ਨੇ। ਸਾਡੇ ਆ ਜਿੰਨੇ ਪਿੰਡ ਦੇ ਨਗਰ ਦੇ, ਇੱਥੋਂ ਦੇ ਕੁਤਬੇਵਾਲ ਦੇ ਆ, ਦੁੱਲੇਵਾਲ ਦੇ ਆ, ਸਾਡਾ ਇਹ ਨੌਜਵਾਨ ਮੁੰਡੇ ਪੂਰਾ ਸਹਿਯੋਗ ਦਿੰਦੇ, ਬਜ਼ੁਰਗ ਕੀ ਨੌਜਵਾਨ ਕੀ, ਪੂਰਾ ਸਹਿਯੋਗ। ਅਸੀਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਆ, ਕੋਈ ਵੀ ਟਰਾਲੀ ਆਉਂਦੀ, ਤੁਸੀਂ ਕਿਸੇ ਅੱਗੇ ਹੱਥ ਨਹੀਂ ਕਰਨਾ, ਕਿਉਂਕਿ ਸਿੱਖ ਮੰਗਤਾ ਨਹੀਂ ਗਾ। ਸਿੱਖ ਐਂ ਕਰਨ ਜਾਣਦਾ, ਐਂ ਨਹੀਂ ਕਰਨ ਜਾਣਦਾ। ਠੀਕ ਆ? ਵੀ ਤੁਸੀਂ ਇਹ ਆ ਵੀ ਤੁਹਾਡੇ ਕੋਲ ਚੱਲ ਕੇ ਕੋਈ ਆਉਂਦਾ ਤਾਂ ਉਹਨੂੰ ਮੋੜਨਾ ਨਹੀਂ ਗਾ, ਜਿਹੜਾ ਦਰਦ ਵੰਡਾਉਣ ਆਉਂਦਾ। ਤੇ ਜਿਹੜਾ ਇੱਦਾਂ ਰੋਡ ਤੇ ਸੁੱਟਦਾ ਫਿਰਦਾ, ਉਹਦੇ ਕੋਲ ਤੁਸੀਂ ਜਾਣਾ ਨਹੀਂ ਗਾ। ਜਿਹੜਾ ਇੱਕ ਤਾਂ ਤੁਹਾਨੂੰ ਕਿੱਟ ਫੜਾਉਂਦਾ ਤੇ 50 ਤੁਹਾਡੀਆਂ ਫੋਟੋਆਂ ਗਿਣ ਕੇ ਤੇ ਤੁਹਾਡਾ ਇੱਥੇ ਲੱਖ ਖਰਚਾ ਕਰਕੇ ਜਾਂਦਾ ਤੇ 5 ਲੱਖ ਦਾ ਬਿਜ਼ਨਸ ਕਰਦਾ, ਕਮਾਉਂਦਾ, ਉਹ ਤੋਂ ਬਿਲਕੁਲ ਨਾ ਲਓ। ਕਿਉਂਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਬਹੁਤ ਕੁਛ ਚੱਲ ਰਿਹਾ ਇੱਥੇ, ਅਸੀਂ ਬੜਾ ਦੁੱਖ ਝੱਲ ਰਹੇ ਹਾਂ ਇੱਥੇ ਇਹਨਾਂ ਚੀਜ਼ਾਂ ਦਾ। ਸੰਸਥਾ ਦੇ ਨਾਵਾਂ ਤੇ ਨਵੀਆਂ ਨਵੀਆਂ ਸੰਸਥਾ ਬਣਾ ਕੇ, ਨਵੇਂ ਨਵੇਂ ਸਿਸਟਮ ਬਣਾ ਕੇ ਲੋਕ ਜਿਹੜੇ ਆ, ਇਹਨਾਂ ਦਾ ਫਾਇਦਾ ਗਰੀਬਾਂ ਦਾ ਚੱਕ ਰਹੇ, ਮਾਤੜ ਜੀਆਂ ਦਾ। ਕਿਉਂਕਿ ਅੱਜ ਇਹ ਜਿਹੜਾ ਫਸਲ ਜਿਹੜੀ ਮਰ ਗਈ, ਸਿਸਟਮ ਖਰਾਬ ਹੋ ਗਿਆ ਇਹਨਾਂ ਦਾ, ਇਹਨਾਂ ਦੇ ਅੱਜ ਭਿਆਨਕ ਸਮਾਂ। ਅਸੀਂ ਉਹ ਜੋੜ ਕੇ ਰੱਖੀਏ, ਜਦੋਂ ਪਾਣੀ ਲਹਿ ਜੇ ਇਹਨਾਂ ਦੇ ਘਰਾਂ 'ਚ ਜਾਈਏ ਸਮਾਨ ਲੈ ਕੇ, ਅਸੀਂ ਇਹਨਾਂ ਨੂੰ ਸਿਲੰਡਰ ਦੇਈਏ ਘਰਾਂ ਜਾ ਕੇ। ਹੁਣ ਰਾਸ਼ਨ ਤਾਂ ਸਾਰੇ ਦੇ ਦਿੰਦੇ ਆ, ਕੋਈ ਸਿਲੰਡਰ ਕੋਈ ਦਿੰਦਾ ਉਹਨਾਂ ਨੂੰ? ਉਦੋਂ ਲੋੜ ਪੈਣੀ ਜਦੋਂ ਘਰਾਂ ਜਾ ਕੇ ਬਹਿਣਗੇ। ਹੁਣ ਤਕਰੀਬਨ 50% ਦੇ ਜਿਹੜੇ ਲੋਕ ਜਿਨ੍ਹਾਂ ਦੀ ਫਸਲ ਇੱਧਰ ਮਰ ਗਈ, ਵਿਚਾਰੇ ਬੈਠੇ ਇੱਧਰ ਆ।
ਘਰ ਵੀ ਕਈਆਂ ਦੇ ਟੁੱਟ ਗਏ।
ਘਰ ਵੀ ਟੁੱਟ ਗਏ। ਹੁਣ ਮੈਂ ਆਪ ਖੁਦ ਅਸੀਂ ਜਾ ਕੇ ਵੇਹਣੇ ਆ, ਬਾਥਰੂਮ ਟੁੱਟ ਗਏ ਆ, ਛੱਤਾਂ ਜਿਹੜੀਆਂ ਤੇੜ ਆ ਗਈ, ਕੰਧਾਂ ਬਹਿ ਗਈਆਂ। ਹੁਣ ਉਹਨਾਂ ਦੀ ਮਾਲੀ ਹਾਲਤ ਜੇ ਇਹਨਾਂ ਦੀ ਵੀਰਾਂ ਦੀ ਆਪਾਂ ਕਰ ਦਾਂਗੇ, ਆਪਦਿਆਂ ਦੀ ਕਰਨੀ। ਉਹ ਜਿਹੜਾ ਰਾਸ਼ਨ ਅਸੀਂ ਕਿੱਟਾਂ ਬਣਾ ਬਣਾ ਵੰਡਦੇ ਆ, ਫਾਲਤੂ ਖਰਾਬ ਕਰਦੇ ਆ, ਉਹ ਨਾ ਕਰੀਏ। ਇਹਨਾਂ ਵਿਚਾਰਿਆਂ ਨੂੰ ਰਾਸ਼ਨ ਰੱਖੀਏ, ਜਦੋਂ ਸੁੱਕ ਜੇ ਉਦੋਂ ਆਈਏ, ਉਦੋਂ ਦੇਈਏ ਇਹਨਾਂ ਨੂੰ। ਇਹ ਮੇਰੀ ਬੇਨਤੀ ਜ਼ਰੂਰੀ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਦਾਸ ਬਾਬਾ ਜਗਜੀਤ ਸਿੰਘ ਬੇਗਮਪੁਰ ਵਾਲੇ ਤੇ ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ